ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤ ਦੇਸ਼ ਦੇ ਬਾਦਸ਼ਾਹ ਬਾਦਸ਼ਾਹ ਸ਼ਾਹਜਹਾਨ, ਉਹਨਾਂ ਦੇ ਅਜੀਜ਼ ਤੇ ਕਰੀਬੀ ਰਿਸ਼ਤੇਦਾਰ ਨਵਾਬ ਸੈਫਾਬਾਦ, ਜੋ ਭੀਖਣ ਸ਼ਾਹ ਤੇ ਅਥਾਹ ਸ਼ਰਧਾ ਰੱਖਦੇ ਸਨ ਧੰਨ ਗੁਰੂ ਤੇਗ ਬਹਾਦਰ ਜੀ ਪ੍ਰਤੀ, ਜਦੋਂ ਉਹਨਾਂ ਨੂੰ ਪਤਾ ਲੱਗਾ, ਗੁਰਾਂ ਨੂੰ ਉਹਨਾਂ ਨੇ ਬੇਨਤੀ ਕੀਤੀ, ਸਤਿਗੁਰੂ ਮੇਰੇ ਗ੍ਰਹਿ ਚਰਨ ਪਾਓ। ਸੰਨ ਸੋਲਾਂ ਸੌ ਪੈਂਹਠ, ਛੇ ਅਕਤੂਬਰ ਤੋਂ ਪੰਦਰਾਂ ਅਕਤੂਬਰ ਅੱਜ ਦੇ ਦਿਵਸ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਇਸ ਅਸਥਾਨ ਤੇ ਆ ਕੇ ਰੁਕੇ ਹੋਏ ਸਨ। ਨਾਲ ਉਹਨਾਂ ਦੇ ਗੁਰੂ ਜੀ ਦੇ ਮਾਤਾ ਮਾਤਾ ਨਾਨਕੀ ਜੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਾਤਾ ਮਾਤਾ ਗੁਜਰੀ ਜੀ, ਮਾਮਾ ਕਿਰਪਾਲ ਚੰਦ ਜੀ, ਤਿੰਨ ਸੌ ਗੁਰਸਿੱਖਾਂ ਦਾ ਜਥਾ ਸਤਿਗੁਰਾਂ ਦੇ ਨਾਲ ਇੱਥੇ ਰੁਕਿਆ। ਸਮੇਂ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਬਾਬਾ ਬੁੱਢਾ ਜੀ ਦੇ ਬੰਸ ਵਿੱਚੋਂ ਭਾਈ ਗੁਰਦਿੱਤਾ ਜੀ, ਭਾਈ ਉਦੈ ਜੀ, ਸਾਰੇ ਗੁਰੂ ਤੇਗ ਬਹਾਦਰ ਜੀ ਨਾਲ ਇਸ ਸਥਾਨ ਤੇ ਆਏ। ਨਾਨਕਸਰ ਕੁਟੀਆ ਤ੍ਰਿਪੜੀ ਪਟਿਆਲਾ ਵੱਲੋਂ ਇਸ ਜਗ੍ਹਾ ਗੁਰਦੁਆਰਾ ਕਿਲ੍ਹਾ ਬਹਾਦਰਗੜ੍ਹ ਵਿਖੇ ਚੌਦਾਂ ਅਕਤੂਬਰ ਦਿਨ ਮੰਗਲਵਾਰ ਸਵੇਰ ਸਾਢੇ ਸੱਤ ਵਜੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗਾਂ ਤੋਂ ਉਪਰੰਤ ਕਥਾ ਕੀਰਤਨ ਗੁਰਮਤਿ ਸਮਾਗਮ, ਜਿਸ ਵਿੱਚ ਹਜੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਕੀਰਤਨ ਦੀ ਹਾਜ਼ਰੀ ਭਰਨਗੇ। ਸਕੂਲਾਂ ਦੇ ਬੱਚੇ ਤੇ ਅਣਗਿਣਤ ਮਹਾਂਪੁਰਸ਼, ਗੁਰੂ ਘਰ ਦੇ ਸਿੰਘ ਸਾਹਿਬਾਨ, ਗ੍ਰੰਥੀ ਸਿੰਘ, ਗੁਰੂ ਕੀ ਸੰਗਤ ਮਿਲ ਕੇ ਪੰਜ ਜਪਜੀ ਸਾਹਿਬ ਦੇ ਪਾਠ, ਨਾਵੇਂ ਮਹੱਲਾ ਦੇ ਸ਼ਲੋਕਾਂ ਦੀ ਹਾਜ਼ਰੀ ਹੋਏਗੀ। ਸਵੇਰ ਸਾਢੇ ਸੱਤ ਤੋਂ ਦੁਪਹਿਰ ਸਾਢੇ ਗਿਆਰਾਂ ਵਜੇ ਤੱਕ ਅਣਗਿਣਤ ਗੁਰੂ ਪਿਆਰੇ ਜਥੇ ਮਹਾਂਪੁਰਸ਼ ਪਹੁੰਚ ਰਹੇ ਨੇ। ਸੰਗਤ ਜੀ, ਸਤਿਗੁਰੂ ਜੀ ਪੰਦਰਾਂ ਅਕਤੂਬਰ ਤੱਕ ਇੱਥੇ ਰੁਕੇ ਸਨ। ਤੁਸੀਂ ਵੀ ਘਰੋਂ ਚੱਲ ਕੇ ਗੁਰੂ ਕੇ ਦਰ ਗੁਰਦੁਆਰਾ ਕਿਲ੍ਹਾ ਬਹਾਦਰਗੜ੍ਹ, ਜਿੱਥੇ ਕਮਾਂਡੋ ਫੋਰਸ ਦਾ ਪ੍ਰਬੰਧ ਹੈ, ਆਪ ਜੀ ਪਹੁੰਚੋ, ਹਾਜ਼ਰੀਆਂ ਭਰੋ, ਚਰਨ ਧੂੜੀ ਮਸਤਕ ਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।